ਪੁੱਤ ਤੈਨੂੰ ਮੈਂ ਕੀ ਦੱਸਾਂ।
ਜੇ ਮੈਂ ਨਹੀਂ ਗੱਡੀ ਵੱਲੋਂ ਕਹਿੰਦਾ, ਰਮਨ ਤੇ ਤੁਹਾਨੂੰ ਕਹਿੰਦੀ ਆ। ਸਾਰੇ ਜੀਆਂ ਵਾਰ-ਵਾਰ ਹੀ ਥੋੜਾ ਕਹਿਣਾ ਹੁੰਦਾ ਵਾ। ਨਾਲੇ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵਾ, ਜਦੋਂ ਲਵਲੀ ਭਰਤੀ ਹੋਇਆ ਸੀ ਨਾ, ਮੈਂ ਨੌਂ ਲੱਖ ਰੁਪਈਆ ਲਾਇਆ ਸੀ। ਤੇ ਕੀ ਗੱਲ, ਉਹ ਛੇ ਸੱਤ ਲੱਖ ਦੀ ਗੱਡੀ ਨਹੀਂ ਸੀ ਦੇ ਸਕਦੇ?
ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਦੀ? ਚੁੱਪ ਕਰ ਜਾਏਂਗੀ ਕਿ ਜਾਂ ਜ਼ਬਾਨ ਖਿੱਚਾਂ ਤੇਰੀ ਮੈਂ?
ਮੰਮੀ ਜੀ, ਬਾਂਹ ਛੱਡੋ, ਦੱਸ ਮੈਂ ਕੀ ਕੀਤਾ ਵਾ?
ਬਾਂਹ ਛੱਡੋ ਤੇ ਜ਼ਬਾਨ ਨਹੀਂ ਬੰਦ ਕਰ ਸਕਦੀ? ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਦੀ? ਚੁੱਪ ਕਰ ਜਾਏਂਗੀ ਕਿ ਜਾਂ ਜ਼ਬਾਨ ਖਿੱਚਾਂ ਤੇਰੀ ਮੈਂ?
ਮੰਮੀ ਜੀ, ਬਾਂਹ ਛੱਡੋ, ਦੱਸ ਮੈਂ ਕੀ ਕੀਤਾ ਵਾ?
ਬਾਂਹ ਛੱਡੋ, ਫਿਰ ਜ਼ਬਾਨ ਨਹੀਂ ਬੰਦ ਕਰ ਸਕਦੀ?
ਤੁਸੀਂ ਆਪੇ ਤੇ ਪੁੱਛਣ ਆ ਗਏ ਤੇ ਮੈਂ ਤੁਹਾਨੂੰ ਜਵਾਬ ਹੀ ਦਿੱਤਾ, ਮੈਂ ਤਾਂ ਕੁਛ ਕਿਹਾ ਹੀ ਨਹੀਂ ਆ।
ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਦੱਸਿਆ ਨਹੀਂ ਵੀ ਉਹਨਾਂ ਨੇ ਆਉਣਾ ਵਾ, ਨਾਲੇ ਉੱਤੋਂ ਦੀ ਗਾਉਣ ਡਈ ਆ।
ਆਪਣੀਆਂ ਨਾ ਹਰਕਤਾਂ ਤੋਂ ਬਾਜ਼ ਆ ਜਾ, ਚੰਗੀ ਰਹੇਂਗੀ ਉਹ।
ਹੁਣ ਕੱਲੀ ਚਾਹ ਬਣਾ ਕੇ ਤੇ ਮੱਥੇ ਮਾਰ ਉਹਨਾਂ ਦੇ। ਕੁਛ ਨਹੀਂ ਲਿਆਉਣਾ ਅੱਡੇ ਤੋਂ, ਪਹਿਲਾਂ ਦੱਸਿਆ ਹੁੰਦਾ ਤਾਂ ਫੇਰ ਆਉਣਾ ਸੀ ਸਮਾਨ।
ਮੰਮੀ, ਪਤਾ ਇਹਨੂੰ ਸਾਰਾ ਹੀ ਆ, ਇਹ ਝੂਠ ਬੋਲਦੀ ਆ।
ਦੀਦੀ, ਨਹੀਂ ਪਤਾ ਹੈਗਾ, ਜੇ ਪਤਾ ਹੁੰਦਾ ਤੇ ਮੈਂ ਦੱਸਦੀ ਨਾ ਤੁਹਾਨੂੰ। ਮੈਨੂੰ ਤੇ ਆਪ ਹੁਣ ਪਤਾ ਲੱਗਾ ਵੀ ਆਉਣ ਲੱਗੇ ਆ।
ਐਡੀਆਂ ਬਾਵਾਂ ਕਾਹਦੀਆਂ ਆਕੜੀਆਂ ਸੀ ਵੀ ਸ਼ਹਿਰ ਨੂੰ ਚੱਲੇ ਤੇ ਆਉਂਦੇ ਆਉਂਦੇ ਤੈਨੂੰ ਮਿਲਣ ਆ ਗਏ ਉਹ।
ਐਦਾਂ ਤਾਂ ਨਾਲੇ ਹੋ ਨਹੀਂ ਸਕਦਾ ਕਿ ਉਹਨਾਂ ਨੇ ਫੋਨ ਨਾ ਕੀਤਾ ਹੋਊਗਾ।
ਨਵੀਂ ਨਵੀਂ ਰਿਸ਼ਤੇਦਾਰੀ ਆ, ਚੁੱਪ ਕਰਕੇ ਆ ਗਿਆ। ਆ ਜਾ ਸੰਦੀਪ, ਚਾਹ ਬਣਾ ਕੇ ਤੇ ਮਾਰ ਮੱਥੇ ਉਹਨਾਂ ਦੇ।
ਮੰਮੀ, ਮੇਰੀ ਗੱਲ ਸੁਣੋ, ਹੁਣ ਤੇ ਆਏ ਇਹਦੇ ਭਰਾ ਭਰਜਾਈ ਤੇ ਗੱਲ ਕਰੋ ਗੱਡੀ ਦੀ। ਇਹਨਾਂ ਦੇ ਵੀ ਕੰਨਾਂ ਚੋਂ ਕੱਢੀ ਹੋਊਗੀ ਨਾ ਗੱਲ ਤੇ ਇਹਨਾਂ ਨੂੰ ਵੀ ਪਤਾ ਹੋਊਗਾ।
ਤੂੰ ਤਾਂ ਸ਼ਦੈਣ ਹੋ ਗਈ ਆ, ਸਿੱਧਾ ਨੀਗਾ ਇਹਨਾਂ ਨੂੰ ਕਹਿਣਾ। ਉਹ ਤਾਂ ਵਿਚੋਲਿਆਂ ਨੂੰ ਕਿਹਾ ਹੀ ਆ, ਉਹ ਤਾਂ ਗੱਲਾਂ ਗੱਲਾਂ ਦੇ ਵਿੱਚ ਮੈਂ ਸੁਣਾ ਦੂੰਗੀ। ਜੇ ਸਿਆਣੇ ਹੋਣਗੇ ਨਾ, ਆਪੇ ਸਮਝ ਲੱਗ ਜਾਣੀ ਇਹਨਾਂ ਨੂੰ।
ਚਲ ਆ ਜਾਓ ਫਿਰ।
ਪਿੰਡ ਵੀ ਫੇਰਾ। ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ ਜੀ।
ਲੈ ਪੁੱਤ, ਤੁਸੀਂ ਦੱਸ ਕੇ ਆਉਂਦੇ ਨਾ, ਅਸੀਂ ਤਿਆਰੀ ਕਰਦੇ। ਮੈਂ ਹਰਪਿੰਦਰ ਨੂੰ ਕਹਿ ਕੇ ਆਈ ਆ, ਮੈਂ ਕਿਹਾ ਵੀ ਪੁੱਤ ਤੂੰ ਹੀ ਦੱਸ ਦਿੰਦੀ ਮੈਨੂੰ ਵੀ ਪ੍ਰਾਹੁਣੇ ਆਉਣ ਲੱਗੇ ਆ। ਉਹਨੇ ਵੀ ਸ਼ਦੈਣ ਨੇ ਦੱਸਿਆ ਹੀ ਨਹੀਂ।
ਨਹੀਂ ਮਾਸੀ ਜੀ, ਰੁਪਿੰਦਰ ਨੂੰ ਪਤਾ ਹੀ ਨਹੀਂ ਹੈਗਾ। ਨਾਲੇ ਆਪਣਾ ਤੇ ਜੀ ਕਰਨ ਡਿਆ ਸੀ ਰੁਪਿੰਦਰ ਨੂੰ ਮਿਲਣ ਦਾ ਤੇ ਸ਼ਹਿਰ ਜਾਣ ਡੇ ਸੀ, ਤੇ ਮੈਂ ਕਿਹਾ ਜਾਂਦੇ ਜਾਂਦੇ ਹੋ ਜਾਈਏ। ਬਾਕੀ ਤਿਆਰੀ ਦੀ ਕਿਹੜੀ ਗੱਲ ਵਾ, ਆਪਣਾ ਹੀ ਘਰ ਵਾ, ਜਿਹੜੀ ਚੀਜ਼ ਦੀ ਲੋੜ ਹੈ ਅਸੀਂ ਖਾ ਲੈਣੀ ਹੈ।
ਨਹੀਂ ਨਹੀਂ ਪੁੱਤ, ਮੈਨੂੰ ਸ਼ਰਮ ਜਿਹੀ ਆਉਣ ਡਈ ਆ ਕਿ ਨਵੀਂ ਨਵੀਂ ਰਿਸ਼ਤੇਦਾਰੀ ਹੋਵੇ ਨਾ, ਐਦਾਂ ਚਾਹ ਪਾਣੀ ਪਿਆਲਦੇ ਬੁਰੇ ਲੱਗੀਦਾ ਵਾ, ਚੰਗੇ ਨਹੀਂ ਲੱਗੀਦਾ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸੇਵਾ ਦੀ ਕਿਹੜੀ ਗੱਲ ਵਾ।
ਨਹੀਂ ਨਹੀਂ ਪੁੱਤ, ਗਾਂਹ ਤਾਂ ਆਉਣਾ ਹੋਵੇ ਨਾ, ਫੋਨ ਕਰਕੇ ਤਾਂ ਦੱਸ ਦਿਆ ਕਰੋ ਰੁਪਿੰਦਰ ਨੂੰ ਵੀ ਅਸੀਂ ਅੱਜ ਆਉਣਾ ਵਾ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਅਸੀਂ ਅੱਗੇ ਤੋਂ ਖਿਆਲ ਰੱਖਾਂਗੇ।
ਮਾਸੀ ਜੀ, ਤੁਸੀਂ ਵੀ ਆਓ ਕਿਸੇ ਦਿਨ ਸਾਡੇ ਕੋਲ, ਨਾਲੇ ਭਾਜੀ ਹੁਣਾਂ ਨੂੰ ਲੈ ਕੇ ਆਓ। ਤੁਸੀਂ ਤੇ ਆਏ ਨਹੀਂ, ਕਿੰਨੇ ਦਿਨ ਹੋ ਗਏ ਆ।
ਪੁੱਤ ਕੰਮ ਕਾਰ ਤੈਨੂੰ ਮੈਂ ਕੀ ਦੱਸਾਂ, ਸ਼ਰੀਕੇ ਦੇ ਵਿੱਚ ਕੁੜੀ ਦਾ ਵਿਆਹ ਈ ਓ। ਉਹਨਾਂ ਨੇ ਤੇ ਇੰਨੇ ਪ੍ਰੋਗਰਾਮ ਰੱਖੇ ਆ, ਰੋਜ਼ ਹੀ ਸੱਦ ਲੈਂਦੇ ਆ। ਸਗੋਂ ਹੁਣ ਵੀ ਨਾ ਉਧਰ ਹੀ ਚੱਲੇ ਹਾਂ।
ਤੇ ਇੰਨਾ ਵਿਆਹ ਕਰਨ ਡਏ ਆ ਨਾ, ਉਹ ਗੱਲ ਹੀ ਨਹੀਂ ਕਰਨ ਵਾਲੀ। ਖਾਨਦਾਨੀ ਬੰਦਿਆਂ ਦੀ ਗੱਲ ਹੁੰਦੀ ਆ ਨਾ ਪੁੱਤ, ਜਿਹੜੇ ਖਾਨਦਾਨੀ ਆ ਨਾ, ਉਹੋ ਹੀ ਕਰ ਸਕਦੇ ਇਦਾਂ ਦੇ ਵਿਆਹ। ਕਿਤੇ ਮੈਨੂੰ ਤੇ ਪਤਾ ਨਹੀਂ ਲੱਗਦਾ, ਇਧਰੋਂ ਚੀਜ਼ਾਂ ਲੈ ਆਉਂਦੇ ਗੱਡੀ ਤੇ, ਕਦੀ ਇਧਰੋਂ ਲੈ ਆਉਂਦੇ ਆ। ਤੇ ਜਿਹੜੀ ਗੱਡੀ ਦੇਣੀ ਆ ਨਾ, ਉੱਨੀ ਲੱਖ ਦੀ ਗੱਡੀ ਆ, ਵਿਆਹ ਜਿਹੜੀ ਹੁਣ ਆਉਂਦੀ ਆ ਸਕਾਰਪੀਓ, ਉਹ ਦੇਣੀ ਉਹ ਗੱਡੀ।
ਚਾਹ ਤੇ ਬਣ ਗਈ ਆ। ਮੰਮੀ ਵੀ ਨਾ ਐਵੇਂ ਜਾਣ ਕੇ ਮੈਨੂੰ ਸੁਣਾਉਂਦੇ ਰਹਿੰਦੇ ਆ। ਮੈਂ ਕਿਹੜੀ ਕੋਈ ਮਾੜੀ ਚੰਗੀ ਕਰਨ ਡਈ ਆ ਇਹਨਾਂ ਦੇ ਨਾਲ? ਜਦੋਂ ਮੰਮੀ ਦੇ ਰਿਸ਼ਤੇਦਾਰ ਆਉਂਦੇ ਆ, ਸਗੋਂ ਅੱਗੇ ਪਿੱਛੇ ਤੁਰੀ ਫਿਰੀਦਾ ਵਾ ਵੀ ਚਲੋ ਆਏ ਆ ਘਰ ਦੇ ਵਿੱਚ, ਤੇ ਜਦੋਂ ਮੇਰੇ ਆ ਜਾਂਦੇ ਆ ਫਿਰ ਪਤਾ ਨਹੀਂ ਇਹ ਕਿਉਂ ਇਦਾਂ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ। ਭਲਾ ਵੇਖਾਂ ਸਹੀ ਜਾ ਕੇ, ਕਿਤੇ ਕੋਈ ਮਾੜੀ ਚੰਗੀ ਗਲਤ ਨਹੀਂ ਕਰਨ ਦੇ, ਹੋਰ ਨਾ ਹੋਏ ਹੋਰ ਸਿਆਪਾ ਪੈ ਜੇ ਕੋਈ।
ਮੰਮੀ, ਇਹ ਤੇ ਅਸਲ ਬੰਦਿਆਂ ਦੀ ਗੱਲ ਵਾ। ਲੋਕੀ ਨਾ ਆਪਣੇ ਧੀ ਪੁੱਤ ਲਈ ਨਾ ਘਰ ਤੱਕ ਵੇਚ ਦਿੰਦੇ ਆ, ਕਈ ਕੁਝ ਕਰਨਾ ਪੈਂਦਾ ਵਾ, ਇਹ ਤੇ ਤੁਹਾਨੂੰ ਵੀ ਪਤਾ ਵਾ।
ਸਹੀ ਗੱਲ ਆ ਪੁੱਤ ਤੇਰੀ। ਜੋਤ, ਤੈਨੂੰ ਮੈਂ ਕੀ ਦੱਸਾਂ, ਕਿਤੇ ਸੱਸ ਵਾਸਤੇ ਸੈੱਟ, ਨਨਾਣ ਵਾਸਤੇ ਸੈੱਟ, ਜਿਹੜੀਆਂ ਮਾਸੀਆਂ ਭੂਆ ਨਾ, ਸਾਰਿਆਂ ਦੀ ਮਿਲਣੀ ਸੋਨੇ ਨਾਲ ਕਰਨੀ ਆ। ਆਂਦੇ ਸਰੋਪਿਆਂ ਨਾਲ ਕੀ ਮਿਲਣੀ ਕਰਨੀ ਆ, ਚੰਗੇ ਨਹੀਂ ਲੱਗੀਦਾ। ਇੱਕੋ ਉਹਨਾਂ ਦਾ ਧੀ ਦਾ ਵਿਆਹ ਕਰਨਾ ਵਾ। ਪਰ ਪੁੱਤ, ਇਹ ਨਾ ਹਰ ਕੋਈ ਨਹੀਂ ਕਰ ਸਕਦਾ, ਜਣਾ ਖਣਾ ਬੰਦਾ ਨਾ ਇਦਾਂ ਨਹੀਂ ਕਰ ਸਕਦਾ। ਇਹ ਜਿਹਦੇ ਕੋਲ ਪੈਸੇ ਚਾਰ ਹੋਣ, ਉਹ ਹੀ ਕਰ ਸਕਦਾ ਵਾ। ਆਹ ਤੇ ਲੱਲੀ ਛੱਲੀ ਤੇ ਇਦਾਂ ਹੀ ਵਿਆਹ ਵਿਊ ਕਰ ਦਿੰਦੇ ਆ ਵੀ ਗਲੋਂ ਲਾਤਾ।
ਮੰਮੀ, ਤੁਸੀਂ ਦੂਰ ਕਿਉਂ ਜਾਣਾ ਵਾ? ਜਦੋਂ ਮੇਰਾ ਵਿਆਹ ਕੀਤਾ ਸੀ, ਸਾਰਾ ਦਾਜ ਦਿੱਤਾ ਤੁਸੀਂ, ਮਿਲਣੀਆਂ ਤੱਕ ਕੀਤੀਆਂ ਸਾਰਿਆਂ ਦੀਆਂ, ਨਾਲ ਅੱਠ ਲੱਖ ਰੁਪਈਆ ਵੀ ਦਿੱਤਾ।
ਆਹੋ ਪੁੱਤ, ਉਹ ਤਾਂ ਸਾਡਾ ਫਰਜ਼ ਬਣਦਾ ਸੀਗਾ ਧੀਆਂ ਪੁੱਤਾਂ ਨੂੰ ਦੇਣ ਵਾਸਤੇ, ਪਰ ਕਈਆਂ ਨੂੰ ਨਾ ਇਹ ਗੱਲਾਂ ਯਾਦ ਨਹੀਂ ਨਾ ਰਹਿੰਦੀਆਂ।
ਚਲੋ ਮੰਮੀ, ਧੀਆਂ ਪੁੱਤਾਂ ਲਈ ਕਰਨਾ ਹੁੰਦਾ ਵਾ, ਹੋਰ ਕਿਹਦੇ ਲਈ ਕਰਨਾ ਵਾ?
ਉਹ ਛੱਡੋ ਮਾਸੀ ਜੀ ਇਹਨਾਂ ਗੱਲਾਂ ਨੂੰ। ਜਿਹੜਾ ਦਾਜ ਦਾ ਲਾਲਚ ਵਾ ਨਾ, ਅਸੀਂ ਜਿੰਨਾ ਵਧਾਈ ਜਾਵਾਂਗੇ ਵਧੀ ਜਾਣਾ ਵਾ। ਇਹ ਰੀਤਾਂ ਵੀ ਤੇ ਅਸੀਂ ਆਪ ਹੀ ਪਾਈਆਂ ਵਾ। ਤੁਸੀਂ ਆਪ ਸਿਆਣੇ ਜੇ, ਜਿਹੜੇ ਮਾਪਿਓ ਦਾਜ ਦੇ ਕੇ ਧੀਆਂ ਨੂੰ ਨਹੀਂ ਤੋਰਦੇ, ਕੀ ਗੱਲ ਉਹਨਾਂ ਦੇ ਘਰ ਨਹੀਂ ਵਸਦੇ? ਇਹ ਗੱਲਾਂ ਤੇ ਤੁਸੀਂ ਸਹਿਮਤ ਜੇ ਨਾ? ਅਸੀਂ ਅੱਜ ਵੱਡੇ ਲੋਕ ਵਾਂ, ਇੱਕ ਦੂਜੇ ਨੂੰ ਦਾਜ ਦੇ ਲਾਂਗੇ, ਸੋਨੇ ਨਾਲ ਮਿਲਣੀਆਂ ਕਰ ਲਾਂਗੇ। ਜਿਹੜੇ ਸਾਡੇ ਤੋਂ ਨਿੱਕੇ ਆ, ਘੱਟ ਕਮਾਉਂਦੇ ਆ, ਉਹਨਾਂ ਕਿੱਦਾਂ ਆਪਣੇ ਧੀ ਪੁੱਤ ਦਾ ਵਿਆਹ ਕਰਨਾ? ਤੁਸੀਂ ਸਿਆਣੇ ਮਿਆਣੇ ਜੇ, ਇਸ ਗੱਲ ਨਾਲ ਤੇ ਸਹਿਮਤ ਜੇ?
ਜੋਤ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ। ਤੂੰ ਆਪੇ ਹਿਸਾਬ ਲਾ ਲਾ, ਮੇਰੇ ਵਿਆਹ ਨੂੰ ਤੀਹ ਸਾਲ ਹੋ ਗਏ ਆ। ਮੇਰੇ ਪਿਓ ਨੇ ਨਾ ਦੋ ਟਰੱਕ ਦਾਜ ਦੇ ਮੈਨੂੰ ਦਿੱਤੇ ਸੀ, ਹਰ ਇੱਕ ਨਿੱਕੀ ਨਿੱਕੀ ਚੀਜ਼ ਦਿੱਤੀ ਸੀ ਉਹਨੇ, ਤੇ ਸੋਨੇ ਦਾ ਵੀ ਨਹੀਂ ਪਤਾ ਲੱਗਦਾ ਵੀ ਕਿੰਨਾ ਪਾਇਆ ਸੀਗਾ।
ਹਾਂਜੀ ਮਾਸੀ ਜੀ, ਜਿਨ੍ਹਾਂ ਨੂੰ ਪੁੱਗਦਾ ਵਾ ਉਹ ਵਿਚਾਰੇ ਦੇ ਲੈਂਦੇ ਆ। ਹੁਣ ਜਦੋਂ ਮੇਰਾ ਵਿਆਹ ਹੋਇਆ ਸੀ ਤੇ ਮੈਂ ਨਹੀਂ ਸੀ ਆਪਣੇ ਪਿੰਡੋਂ ਕੁਛ ਵੀ ਲਿਆਈ, ਇਹਨਾਂ ਨੇ ਸਾਫ਼ ਹੀ ਮਨਾ ਕਰ ਦਿੱਤਾ ਸੀ। ਤੇ ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਹੀ ਆ ਘਰ, ਤੇ ਮੰਮੀ ਤੇ ਅਜੇ ਵੀ ਕਹਿੰਦੇ ਆ ਵੀ ਉੱਥੋਂ ਇੱਕ ਸੂਈ ਜਿੰਨੀ ਚੀਜ਼ ਨਾ ਆਵੇ। ਬਾਕੀ ਤੁਹਾਡੀ ਗੱਲ ਨਾਲ ਵੀ ਸਹਿਮਤ ਵਾਂ, ਜਿੱਦਾਂ ਜਿੱਦਾਂ ਦਾ ਸਮਾਂ ਵਾ ਲੋਕਾਂ ਨੂੰ ਨਿਭਣਾ ਪੈਂਦਾ, ਕੀ ਕਰੀਏ ਫਿਰ।
ਲਓ ਜੀ, ਸਾਰੇ ਜਣੇ ਚਾਹ ਪੀਓ।
ਲੈ ਫੜੋ ਪੁੱਤ ਚਾਹ।
ਚਲੋ ਭਾਈ।
ਤੇ ਰੁਪਿੰਦਰ, ਤੂੰ ਨਹੀਂ ਲਿਆਈ ਆਪਣੀ?
ਨਹੀਂ ਮੰਮੀ ਜੀ, ਮੈਂ ਨਹੀਂ ਪੀਣੀ, ਪੀਓ ਤੁਸੀਂ।
ਕੀ ਮੰਨੋ ਤੇ ਭਾਵੇਂ ਨਾ ਮੰਨੋ, ਤੁਹਾਨੂੰ ਨਹੀਂ ਲੱਗਾ ਵੀ ਉਹਦੀ ਸੱਸ ਮੈਨੂੰ ਸੁਣਾਉਂਦੀ ਸੀਗੀ?
ਉਹ ਜੋਤ, ਤੈਨੂੰ ਤਾਂ ਐਵੇਂ ਵਹਿਮ ਪੈ ਗਿਆ ਵਾ। ਮੈਂ ਵੀ ਤੁਹਾਡੇ ਲਾਗੇ ਹੀ ਬੈਠਾ ਹਾਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕੀਤੀ ਉਹਨੇ ਇਹੋ ਜੀ।
ਤੁਸੀਂ ਜੇ ਬੰਦੇ, ਤੁਹਾਨੂੰ ਨਹੀਂ ਸਮਝ ਆਉਂਦੀ ਬੁੱਢੀਆਂ ਦੀ ਗੱਲ ਦੀ।
ਆ ਨਾ ਕਿ ਮੈਂ ਨਿਆਣਾ ਜੂ ਆ।
ਤੁਸੀਂ ਸਮਝਦੇ ਕਿਉਂ ਨਹੀਂ ਮੇਰੀ ਗੱਲ ਨੂੰ? ਉਹਨੇ ਪਤਾ ਕਿੰਨੀਆਂ ਗੱਲਾਂ ਸੁਣਾਈਆਂ, ਮਠਾ ਮਠਾ ਜਵਾਬ ਤੇ ਮੈਂ ਵੀ ਦਿੱਤਾ ਵਾ। ਨਵੀਂ ਨਵੀਂ ਰਿਸ਼ਤੇਦਾਰੀ ਹੀ, ਮੈਂ ਕਿਹਾ ਰੁਪਿੰਦਰ ਨੂੰ ਕੋਈ ਗੱਲ ਨਾ ਕਰਨ। ਤੇ ਇੱਕ ਗੱਲ ਹੋਰ ਵਾ, ਮੈਂ ਤੇ ਜਾ ਕੇ ਰੁਪਿੰਦਰ ਨੂੰ ਪੁੱਛਣਾ ਵਾ ਵੀ ਕਿਤੇ ਤੈਨੂੰ ਤੰਗ ਤੇ ਨਹੀਂ ਕਰਦੇ।
ਹੂੰ ਉਹ ਨਹੀਂ ਨਹੀਂ, ਲੈ ਦੱਸ, ਉਹ ਖਰੇ ਕੋਈ ਗੱਲ ਹੈਗੀ ਕਿ ਨਹੀਂ ਹੈਗੀ। ਜੇ ਕੋਈ ਗੱਲ ਹੁੰਦੀ ਤੇ ਰੁਪਿੰਦਰ ਸਾਨੂੰ ਦੱਸਦੀ ਨਾ। ਪੰਦਰਾਂ ਵੀਹ ਦਿਨ ਹੋ ਗਏ ਵਿਆਹ ਨੂੰ। ਅਜੇ ਤੁਸੀਂ ਪਹਿਲਾਂ ਮੇਰੀ ਸੁਣੋ ਗੱਲ, ਕੋਈ ਗੱਲ ਨਹੀਂ ਕਿਸੇ ਨਾਲ ਕਰਨੀ ਅਜੇ, ਠੀਕ ਹੈ ਨਾ?
ਮੇਰੀ ਗੱਲ ਤੁਸੀਂ
ਅਜੇ ਕੀ ਪਤਾ ਉੱਥੇ ਕੋਈ ਗੱਲ ਹੈਗੀ ਕਿ ਨਹੀਂ ਹੈਗੀ। ਅਸੀਂ ਮੁੜ ਕੇ ਫੋਨ ਕਰੀਏ, ਰੁਪਿੰਦਰ ਦੇ ਮਨ 'ਚ ਵੀ ਸ਼ੱਕ ਪੈਦਾ ਹੋ ਜੇ, ਤੇ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਹੁੰਦੀਆਂ, ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਹੁੰਦੇ ਆ। ਨਾਲੇ ਹੁਣ
ਗਵਾਂਢ ਉਹਨਾਂ ਦੇ ਚ ਵਿਆਹ ਵਾ ਤੇ ਸਾਨੂੰ ਕਾਹਤੋਂ ਸੁਣਾਉਣ ਡਈ ਸੀ? ਤੁਸੀਂ ਕਿਉਂ ਨਹੀਂ ਇਹ ਗੱਲ ਨੂੰ ਮੰਨਦੇ ਹੈਗੇ?
ਉਹ
ਦਾਜ ਦਾ ਟਰੱਕ ਜੇ ਤੂੰ ਦਿੱਤਾ ਵਾ ਆਪਣੀ ਕੁੜੀ ਨੂੰ ਜਾਂ ਤੇਰੇ ਪੇਕਿਆਂ ਤੋਂ ਆਇਆ ਵਾ, ਤੇ ਫਿਰ ਕੀ ਹੋਇਆ, ਤੇਰੇ ਘਰ ਹੀ ਆਇਆ।
ਉਹ ਜੋ ਮਰਜ਼ੀ ਵੀ ਹੈ ਨਾ, ਤੁਸੀਂ ਅਜੇ ਕੋਈ ਗੱਲ ਨਾ ਕਰਿਓ। ਜੇ ਕੋਈ ਗੱਲ ਕਰਨੀ ਹੋਏਗੀ ਰੁਪਿੰਦਰ ਆਪੇ ਸਾਡੇ ਨਾਲ ਕਰ ਲੂਗੀ, ਠੀਕ ਹੈ ਨਾ? ਅਜੇ ਕੀ ਪਤਾ ਕੋਈ ਗੱਲ ਹੈਗੀ ਵੀ ਕਿ ਨਹੀਂ ਹੈਗੀ, ਤੇ ਤੁਸੀਂ ਐਵੇਂ ਦੱਸ ਵਾਧੂ ਜੀ।
ਮੈਂ ਤੇ ਤੁਹਾਡੀ ਗੱਲ ਤੇ ਯਕੀਨ ਕਰ ਲੈਂਦੀ ਆ, ਪਰ ਜਿਹੜੇ ਹਿਸਾਬ ਨਾਲ ਉਹਦੀ ਸੱਸ ਨੇ ਗੱਲਾਂ ਕੀਤੀਆਂ ਵਾ ਨਾ, ਉਹ ਤੇ ਮੈਨੂੰ ਯਕੀਨ ਨਹੀਂ ਜੇ ਆਉਂਦਾ। ਤੇ ਟਾਈਮ ਨਾਲ ਆਪਣੇ ਪੈਰ ਸੰਭਲ ਲਿਓ, ਉਹ ਨਾ ਹੋਏ ਮੁੜ ਕੇ ਕੋਈ ਗੱਲਬਾਤ ਹੋ ਜੇ। ਤੇ ਨਾਲੇ ਇੱਕ ਗੱਲ ਹੋਰ ਨਹੀਂ ਨੋਟ ਕੀਤੀ? ਜਦੋਂ ਅਸੀਂ ਗਏ ਹਾਂ ਤੇ ਕਹਿੰਦੇ ਇਹ ਦੱਸ ਕੇ ਆਉਣਾ ਸੀ।
ਕਿਹੜੀ?
ਦੱਸ, ਸਾਡੀ ਕੁੜੀ ਦਾ ਘਰ ਵਾ, ਜੇ ਅਸੀਂ ਚਲੀ ਗਏ ਬਿਨਾਂ ਦੱਸੇ? ਤੇ ਨਾਲੇ ਨਵੀਂ ਨਵੀਂ ਰਿਸ਼ਤੇਦਾਰੀ ਦਾ ਤੇ ਚਾਅ ਹੀ ਬੜਾ ਹੁੰਦਾ ਵਾ, ਝੱਟ ਤੇ ਸਮਾਨ ਬਣਾ ਲਈਦਾ ਵਾ, ਏਡੀ ਕਿਹੜੀ ਗੱਲ ਵਾ ਭਲਾ।
ਉਹ ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਜੇ ਅਗਲੀ ਨੇ ਕਹਿ ਹੀ ਦਿੱਤਾ ਵਾ ਤੇ ਕਿਹੜਾ ਫੱਟ ਮਾਰਤਾ ਵਾ।
ਉਹ ਜਿਹੜੀਆਂ ਸਿਆਣੀਆਂ ਸੱਸਾਂ ਹੁੰਦੀਆਂ ਵਾ ਨਾ, ਉਹ ਤੇ ਦੰਦ ਤੋਂ ਦੰਦ ਨਹੀਂ ਚੁੱਕਦੀਆਂ। ਇਹਨੂੰ ਪਤਾ ਨਹੀਂ ਕੀ ਗੱਲ ਵਾ, ਵਿਆਹ ਵੇਲੇ ਤੇ ਬੜੀ ਮਿੱਠੀ ਮਿੱਠੀ ਜਿਹੀ ਸੀ, ਓਦਾਂ ਨਹੀਂ ਸੀ ਮੇਰੇ ਮਨ 'ਚ ਸ਼ੱਕ ਪੈਂਦਾ।
ਹੂੰ
ਜਦੋਂ ਮੂੰਹੋਂ ਮੂੰਹ ਬੰਦਾ ਗੱਲਾਂ ਕਰਨ ਡਿਆ ਪਏ ਨਾ, ਫਿਰ ਮਨ 'ਚ ਵਿਚਾਰ ਆ ਹੀ ਜਾਂਦੇ ਆ, ਭਾਵੇਂ ਉਹ ਸੌ ਗੁਣਾ ਚੰਗੇ ਹੋਣ।
ਚਲ ਕੋਈ ਗੱਲ ਨਹੀਂ, ਰੁਪਿੰਦਰ ਨਾਲ ਕਰੂੰਗਾ ਭਲਾ ਮੈਂ ਗੱਲ, ਤੁਸੀਂ ਆਪ ਨਾ ਕਰਿਓ, ਠੀਕ ਆ?
ਨਹੀਂ, ਮੈਂ ਤੇ ਨਹੀਂ ਕਰਦੀ।
ਮੰਮੀ, ਆਹ ਵਧੀਆ ਕੀਤਾ ਤੁਸੀਂ, ਉਹਨਾਂ ਦੇ ਕੰਨਾਂ 'ਚੋਂ ਗੱਲ ਕੱਢੀ ਆ। ਕਿੱਡੀ ਛੇਤੀ ਕਹਿਣ ਲੱਗੀ, ਮੇਰੇ ਪੇਕਿਆਂ ਨੇ ਵੀ ਨਹੀਂ ਕੁਝ ਦਿੱਤਾ। ਜੇ ਤੇਰੇ ਪੇਕੇ ਭੁੱਖੇ ਸੀ, ਆਹ ਜਿਹੜੀ ਸਾਡੇ ਪੱਲੇ ਪਾਤੀ ਆ, ਇਹਦੇ ਵੀ ਗਾੜੀ ਭੁੱਖੇ ਹੀ ਆ।
ਨਹੀਂ, ਕੁੜੀ ਨੂੰ ਦੇ ਕੇ ਕੀ ਤੋਰਿਆ ਸੀ? ਮਾਵਾਂ ਤੇ ਸੌ ਚੀਜ਼ਾਂ ਦਿੰਦੀਆਂ ਵਾ ਧੀਆਂ ਨੂੰ ਵੀ ਮੇਰੀ ਧੀ ਨਾ ਵਸੇ ਜਾ ਕੇ ਸਹੁਰੇ ਘਰ, ਤੇ ਇਹਨੂੰ ਮਾਂ ਨੂੰ ਅਕਲ ਹੀ ਨਹੀਂ ਹੈਗੀ, ਕੰਨੋਂ ਫੜਿਆ ਅਗਲੇ ਘਰ ਤੋਰਤਾ। ਆਂਦੀ ਹੁਣੀ ਆ ਸਭ ਕੁਝ ਤਾਂ ਬਣਿਆ ਬਣਾਇਆ ਮਿਲ ਗਿਆ, ਘਰ ਬਾਹਰ ਬਣਾਉਣ ਦੀ ਲੋੜ ਨੀ ਗੀ, ਕਿੱਡਾ ਵਧੀਆ ਬਣਿਆ ਵਾ। ਉਹਨਾਂ ਦਾ ਵੇਖਿਆ ਹੀ ਉਹ।
ਗੱਲ ਤੇ ਉਹੀ ਆ ਵੀ ਵਿਚੋਲਨ ਦਾ ਬੇੜਾ ਗਰਕਿਆ। ਮੈਂ ਤਾਂ ਕਹਿੰਦੀ ਇੱਕ ਵਾਰ ਕਦੇ ਮੇਰੇ ਮੱਥੇ ਲੱਗੇ, ਵੇਖੀ ਸਹੀ ਉਹਦਾ ਹਸ਼ਰ ਮੈਂ ਕੀ ਕਰਦੀ ਆ। ਵੀ ਉਦੋਂ ਤਾਂ ਆਉਂਦੀ ਹੁੰਦੀ ਸੀ ਪਰਸ ਪਾ ਕੇ, ਉਹਨਾਂ ਨੇ ਆ ਵੀ ਦੇਣਾ ਤੇ ਉਹਨਾਂ ਨੇ ਆ ਵੀ ਦੇਣਾ, ਤਾਂ ਹੁਣ ਕੀ ਦਿੱਤਾ ਸਵਾਹ?
ਮੰਮੀ, ਤੁਸੀਂ ਵਿਚੋਲਣ ਨਾਲ ਗੱਲ ਨਹੀਂ ਕਰਦੇ ਗੁੱਸੇ ਨਾਲ। ਉਹਦੇ ਨਾਲ ਗੁੱਸੇ ਨਾਲ ਗੱਲ ਕਰੋਗੇ ਨਾ ਤੇ ਫੇਰ ਹੀ ਉਹਦੇ ਕੰਨ ਖੁੱਲਣੇ ਆ, ਉਦਾਂ ਨਹੀਂ ਖੁੱਲਣੇ।
ਉਹ ਕੋਈ ਗੱਲ ਨਹੀਂ, ਮੈਂ ਵੀ ਡੀਕਣ ਹੀ ਡਈ ਆ। ਮੈਂ ਕਿਹਾ ਇੱਕ ਵਾਰ ਆਵੇ ਤੇ ਸਹੀ, ਵੇਖੀ ਸਹੀ ਕਿੱਦਾਂ ਪੱਠੇ ਉਹਨੂੰ ਮੈਂ ਪਾਉਂਦੀ ਆ। ਵੀ ਉਦੋਂ ਤੇਰੀਆਂ ਗੱਲਾਂ ਹੋਰ ਹੀ, ਹੁਣ ਤੂੰ ਵੱਜਦੀ ਫਿਰਦੀ ਆ।
ਕੰਨਾਂ ਘੇਸਲੀ ਜੀ ਬਣੀ ਰਹਿੰਦੀ ਆ।
ਨਾ ਮੈਂ ਕੱਪੜੇ ਦੇਣ ਵਿੱਚ ਕਸਰ ਛੱਡੀ ਸੀ ਕਿ ਜਾਂ ਛਾਪ ਛੱਲਾ ਨਹੀਂ ਪਾਇਆ? ਸਭ ਕੁਝ ਤਾਂ ਪਾਇਆ, ਤੇ ਇਹਨੇ ਉਧਰੋਂ ਕੀ ਕਰਵਾਇਆ? ਬੇਇੱਜ਼ਤੀ ਕਰਵਾਤੀ ਸਾਡੀ।
ਤੇ ਮੰਮੀ ਗਲ ਗਲਤੀ ਵੀ ਤੇ ਤੁਹਾਡੀ ਆ, ਤੁਸੀਂ ਕਿਉਂ ਛਾਪ ਪਾਈ ਉਹਨੂੰ ਪਹਿਲਾਂ?
ਨਹੀਂ ਆ ਜਿਹੜਾ ਲਾਗੇ ਵਿਆਹ ਵਾ, ਜਦੋਂ ਮੈਂ ਉਹਨਾਂ ਵੱਲ ਗਈ ਹਾਂ ਨਾ, ਤੇ ਮੈਨੂੰ ਸੌ ਸੌ ਗੱਲ ਕਰਨ ਡਈ ਸੀ। ਆਂਦੀ ਭੈਣ ਜੀ ਅਸੀਂ ਕੁੜੀ ਦਾ ਵਿਆਹ ਕਰਨ ਲੱਗੇ ਆ, ਮੁੰਡਾ ਵਾਹੀ ਕਰਦਾ ਵਾ, ਵੇਖ ਲਓ ਗੱਡੀ ਵੀ ਦੇਣ ਲੱਗੇ ਆ, ਮਿਲਣੀਆਂ ਵੀ ਇੰਨੀਆਂ ਕਰਨੀਆਂ ਵਾ। ਤੇ ਤੁਹਾਡੇ ਉੱਥੇ ਕੁੜਮਾਂ ਨੇ ਕੀ ਕੀਤਾ? ਨੌਕਰੀ ਵੀ ਮੁੰਡਾ ਕਰਦਾ ਸੀ, ਪੈਲੀ ਬੰਨਾ ਵੀ ਹੈਗਾ ਸੀ, ਤੇ ਮੈਂ ਉੱਥੇ ਕੀ ਨੱਕ ਦਿੰਦੀ, ਮੈਨੂੰ ਤਾਂ ਸ਼ਰਮ ਆਉਂਦੀ ਸੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਹੋਰ ਕੀ ਹਾਲ ਹੈ?
ਹੋਰ ਸੁਣਾਓ? ਬਸ ਵਧੀਆ ਵਧੀਆ, ਆਪਣਾ ਸੁਣਾਓ ਤੁਸੀਂ?
ਹੂੰ, ਵਧੀਆ ਸਭ। ਹੋਰ ਘਰ ਪਰਿਵਾਰ ਵਧੀਆ?
ਹਾਂਜੀ, ਸਭ ਵਧੀਆ, ਠੀਕ ਠਾਕ ਨੇ। ਠੀਕ ਆ ਭਾਜੀ ਹੁਣੀ?
ਹਾਂਜੀ, ਠੀਕ ਹੈ, ਸਭ ਵਧੀਆ।
ਦੀਦੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕੀ ਗੱਲ ਹੋਈ ਰੁਪਿੰਦਰ?
ਦੀਦੀ, ਗੱਲ ਕੀ ਹੋਣੀ ਆ, ਕਿੰਨੇ ਦਿਨ ਹੀ ਹੋ ਗਏ ਆ, ਘਰ ਦੇ ਵਿੱਚ ਨਾ ਇੱਕ ਗੱਲ ਜਿਹੀ ਚੱਲੀ ਜਾਣ ਡਈ ਆ।
ਕਿਹੜੀ ਗੱਲ ਹੈ?
ਦੀਦੀ, ਇਹ ਨਾ ਗੱਡੀ ਵੱਲੋਂ ਕਹਿਣ ਦੇ ਆ।
ਅੱਛਾ।
ਤੇ ਸਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਸੀ। ਜੇ ਸਾਨੂੰ ਪਹਿਲਾਂ ਦੱਸਦੇ ਤੇ ਫਿਰ ਹੀ ਆਪਾਂ ਕਿਸੇ ਗੱਲ ਦਾ ਹੱਲ ਕੱਢਦੇ। ਤੇ ਹੁਣ ਸਾਰੇ ਕੰਮ ਹੋ ਗਏ ਆ, ਵਿਆਹ ਹੋ ਗਿਆ ਵਾ, ਤੇ ਹੁਣ ਇਹ ਗੱਡੀ ਦੇ ਮਿਹਣੇ ਮਾਰਨ ਦੇ ਆ।
ਇਹਨਾਂ ਨੂੰ ਵੀ ਪਤਾ ਨਹੀਂ ਕਿਹੜੀ ਭੁੱਖ ਪਈ ਆ, ਅਤੇ ਆਪਾਂ ਜਦੋਂ ਵੀ ਜਾਂਦੇ ਹਾਂ ਇਹ ਗੱਡੀ ਦੀ ਗੱਲ ਛੱਡਦੇ ਹੀ ਨਹੀਂ ਆ। ਇੱਕ ਵਾਰੀ ਨਾ ਕਿਤੇ ਹਾਲ ਚਾਲ ਨਹੀਂ ਸਾਨੂੰ ਪੁੱਛਿਆ। ਜਦੋਂ ਜਾਂਦੇ ਹਾਂ ਗੱਡੀ ਵਾਲੀ ਗੱਲ ਕੀਤੀ ਆ। ਜਦੋਂ ਹੁਣ ਪਹਿਲਾਂ ਰਿਸ਼ਤਾ ਕੀਤਾ ਸੀ ਜਾਂ ਉਦੋਂ ਹੀ ਗੱਲ ਕਰ ਲੈਂਦੇ ਸਾਡੇ ਨਾਲ। ਗੱਲ ਸਾਡੇ ਨਾਲ ਕੀਤੀ।
ਪਰ ਦੀਦੀ, ਇਹ ਤਾਂ ਹੁਣ ਤੁਹਾਨੂੰ ਚਾਹੀਦਾ ਸੀ ਨਾ, ਜਦੋਂ ਰਿਸ਼ਤਾ ਕਰਨ ਲੱਗੇ ਸੀ ਤੁਸੀਂ ਪਹਿਲਾਂ ਸਾਨੂੰ ਸਾਰੀ ਗੱਲ ਦੱਸ ਦਿੰਦੇ।
ਇਹ ਸਾਡੇ ਨਾਲ ਗੱਲ ਕੀਤੀ ਨਹੀਂ ਨਾ ਇਹਨਾਂ ਨੇ। ਸਾਡੇ ਨਾਲ ਗੱਲ ਕੀਤੀ ਜਦੋਂ ਵਿਆਹ ਤਿਆਰੀਆਂ ਹੋਣ ਲੱਗ ਪਈਆਂ। ਫਿਰ ਉੱਥੇ ਆਪਾਂ ਕੀ ਕਰਦੇ? ਨਾ ਆਪਾਂ ਜੋਬਨ ਨੂੰ ਕਹਿਣ ਵਾਲੇ ਅਤੇ ਨਾ ਆਪਾਂ ਇਹਨਾਂ ਨੂੰ ਕੁਛ ਕਹਿਣ ਵਾਲੇ ਸੀ।
ਉਹੋ ਹੀ ਨਾ, ਚੱਲ ਇਹ ਵੀ ਕਿਸੇ ਗੱਲ ਦਾ ਪਤਾ ਹੋਵੇ ਤੇ ਫਿਰ ਹੀ ਉਹ ਵਿਚਾਰਾ ਕੁਝ ਕਰਦਾ। ਉਹਨੇ ਤੇ ਅੱਗੇ ਮਸਾਂ ਵਿਚਾਰੇ ਨੇ ਵਿਆਹ ਕੀਤਾ ਆ।
ਰੁਪਿੰਦਰ, ਕੱਲ੍ਹ ਜੋਬਨ ਵੀ ਆਇਆ ਸੀ ਸਾਡੇ ਵੱਲ ਅਤੇ ਆਪਾਂ ਤਾਂ ਕਹਿਣ ਡੇ ਸੀ ਕਿ ਜੋਬਨ ਨਾਲ ਗੱਲ ਕਰਾਂਗੇ ਗੱਡੀ ਵੱਲੋਂ।
ਹਾਂਜੀ। ਕੀ ਕਹਿੰਦਾ? ਹਾਂਜੀ।
ਉਹਦੇ ਨਾਲ ਗੱਲ ਕੀ ਕਰਨੀ ਸੀ? ਉਹ ਤਾਂ ਅੱਗੇ ਵਿਚਾਰਾ ਡਿਆ ਸੀ ਕਹਿਣ ਕਿ ਆੜ੍ਹਤੀਆ ਤੰਗ ਕਰਨ ਡਿਆ। ਹੁਣ ਦਸ ਲੱਖ ਤਾਂ ਵਿਆਹ 'ਤੇ ਲੱਗ ਗਿਆ ਅਤੇ ਛੇ ਲੱਖ ਉਹਦਾ ਪਹਿਲਾਂ ਹੀ ਕਰਜ਼ਾ ਆ। ਅਤੇ ਫਿਰ ਆਪਾਂ ਡਰਦਿਆਂ ਗੱਲ ਹੀ ਨਹੀਂ ਕੀਤੀ।
ਹਾਂਜੀ, ਉਹ ਤਾਂ ਦੀਦੀ ਤੁਹਾਨੂੰ ਪਤਾ ਹੀ ਆ ਵੀ ਚਲੋ ਵਿਚਾਰੇ ਨੇ ਵਿਆਹ ਵੀ ਚੁੱਕ ਚੁਕਾ ਕੇ ਕੀਤਾ ਸੀ, ਤੇ ਹਾਲੇ ਤੇ ਵਿਚਾਰੇ ਦੇ ਉਹੀ ਪੈਸੇ ਨਹੀਂ ਲੱਥੇ, ਤੇ ਜੇ ਹੁਣ ਮੈਂ ਉਹਨੂੰ ਗੱਡੀ ਵੱਲੋਂ ਕਹਿ ਦਾਂ ਤੇ ਫਿਰ ਦੱਸੋ ਵਿਚਾਰੇ ਤੇ ਕੀ ਬੀਤੂਗੀ।
ਹਾਂਜੀ। ਉਹੀ ਤਾਂ ਗੱਲ ਹੈ ਨਾ, ਆਪਾਂ ਤਾਂ ਕਿਹਾ ਵੀ ਚੱਲ ਗੱਲ ਕਰ ਲੈਂਦੇ ਹਾਂ, ਪਰ ਆਪਾਂ ਇਹ ਗੱਲਾਂ ਸੁਣ ਕੇ ਫਿਰ ਉਹਦੇ ਨਾਲ ਗੱਲ ਹੀ ਨਹੀਂ ਕੀਤੀ।
ਨਾ।
ਪਰ ਦੀਦੀ ਤੁਸੀਂ ਕਿਸੇ ਗੱਲ ਦਾ ਹੱਲ ਕੱਢੋ, ਭਾਜੀ ਨਾਲ ਕਰੋ ਸਲਾਹ ਤੇ ਸਮਝਾਓ ਇਹਨਾਂ ਨੂੰ ਥੋੜਾ ਜਿਹਾ, ਤੁਸੀਂ ਗੱਲ ਕਰ ਸਕਦੇ ਆ।
ਹੂੰ। ਕੋਈ ਗੱਲ ਨਹੀਂ, ਇੱਕ ਵਾਰੀ ਨਾ ਤੇਰੀ ਸੱਸ ਨਾਲ ਬਹਿ ਕੇ ਗੱਲ ਕਰ ਲੈਂਦੇ ਹਾਂ। ਭਾਈ ਤੁਹਾਡਾ ਆਂਦਾ, ਮੈਂ ਉਹਨਾਂ ਨਾਲ ਗੱਲ ਕਰਨੀ ਆ ਤੇ ਇਹਦਾ ਹੱਲ ਕੱਢਨੇ ਆ।
ਹਾਂਜੀ।
ਜੇ ਨਹੀਂ ਮੰਨੂਗੀ ਤੇ ਫਿਰ ਚੱਲ ਜੋਬਨ ਨਾਲ ਗੱਲ ਕਰ ਲਾਂਗੇ, ਜਿੱਦਾਂ ਕਹੇਗਾ ਫਿਰ ਉੱਦਾਂ ਕਰ ਲਾਂਗੇ ਆਪਾਂ।
ਉਹੀ ਨਾ, ਜੋਬਨ ਨੂੰ ਤੇ ਮੈਂ ਤਾਂ ਨਹੀਂ ਦੱਸਣ ਦੀ ਵੀ ਵਿਚਾਰੇ ਨੇ ਮਸਾਂ ਤੇ ਵਿਆਹ ਕੀਤਾ, ਫੇਰ ਟੈਨਸ਼ਨ ਲਊਗਾ।
ਨਹੀਂ ਨਹੀਂ, ਉਹ ਤਾਂ ਹੈ ਹੀ ਆ। ਕੋਈ ਗੱਲ ਨਹੀਂ, ਤੂੰ ਜੋਬਨ ਨਾਲ ਹਜੇ ਗੱਲ ਨਾ ਕਰੀਂ ਕੋਈ, ਪਹਿਲਾਂ ਸਾਨੂੰ ਗੱਲ ਕਰ ਲੈਣ ਦੇ ਇਹਨਾਂ ਨਾਲ।
ਹਾਂਜੀ
ਜੇ ਨਾ ਮੰਨਣਗੇ ਤੇ ਫਿਰ ਆਪਾਂ ਕਰ ਲਾਂਗੇ ਗੱਲ।
ਹਾਂਜੀ ਹਾਂਜੀ ਚਲੋ ਠੀਕ ਆ ਦੀਦੀ, ਫਿਰ ਮੈਂ ਬਸ ਇਹੀ ਗੱਲ ਦੱਸਣੀ ਸੀ।
ਹੂੰ ਹੂੰ ਠੀਕ ਹੈ ਰੁਪਿੰਦਰ।
ਚਲੋ ਠੀਕ ਜੀ ਹੈਂ।
ਹੂੰ, ਓਕੇ।
ਓਕੇ।
ਆਹ ਵਧੀਆ ਹੀ ਪਰਮੀਤ, ਲਾਈਟ ਨਹੀਂ ਉਹਦੇ ਅੰਦਰ ਬੁਰਾ ਹਾਲ ਹੀ।
ਹਾਂਜੀ।
ਇੱਥੇ ਵਾਹਵਾ ਬੰਦਾ ਬਹਿ ਜਾਂਦਾ ਹਨਾ ਛਾਵੇਂ।
ਹਾਂਜੀ, ਬਹਿਣਾ ਕੀ ਹੈ, ਰੁਪਿੰਦਰ ਦਾ ਫੋਨ ਆਉਣ ਡਿਆ ਸੀ।
ਹੂੰ। ਕੀ ਗੱਲ?
ਉਹੀ ਡਈ ਦੱਸਣ ਗੱਡੀ ਵੱਲੋਂ ਹੀ।
ਅੱਛਾ,
ਸੱਸ ਨੇ ਕਿਤੇ ਉਹਨੂੰ ਕਿਹਾ ਹੋਣਾ ਵੀ ਗੱਡੀ ਵੱਲੋਂ ਤੁਹਾਨੂੰ ਕਿਹਾ ਸੀ, ਤੇ ਉਹ ਹੁਣ ਕਹਿੰਦੀ ਸਾਨੂੰ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ।
ਰੁਪਿੰਦਰ ਕਹਿਣ ਡਈ ਇੰਨੀ ਗੱਲ?
ਆਹੋ।
ਰੁਪਿੰਦਰ ਦੀ ਸੱਸ ਨੇ ਰੁਪਿੰਦਰ ਨੂੰ ਤਾਂ ਨਹੀਂ ਕੁਛ ਆਖਿਆ?
ਉਹੀ ਤਾਂ ਗੱਲ ਕਰਨ ਡਈ ਮੇਰੇ ਨਾਲ, ਕਹਿੰਦੀ ਕਿ ਮੇਰੀ ਸੱਸ ਮੈਨੂੰ ਹੁਣ ਕਹਿਣ ਡਈ ਗੱਡੀ ਵੱਲੋਂ, ਕਹਿੰਦੀ ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ, ਤੇ ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ।
ਹੂੰ। ਮੈਂ ਵੀ ਉਹ ਡਿਆ ਪਰਮੀਤ ਸੋਚਣ ਕਿ ਜਦੋਂ ਜਾਈਏ ਨਾ ਤੇ ਉਹੀ ਕਹਿੰਦੀ ਆ, ਪਿਓ ਤੇ ਉਹਦਾ ਗੱਲ ਕਰਦਾ ਨਹੀਂ ਕੋਈ ਵੀ। ਜਦੋਂ ਜਾਈਏ ਜਾਂ ਆਪ ਗੱਲ ਕਰਦੀ ਆ ਤੇ ਜਾਂ ਉਹ ਕੁੜੀ ਗੱਲ ਕਰਦੀ ਆ। ਬੰਦਾ ਗੱਲ ਕਰੇ, ਚਲੋ ਬੰਦਾ ਉਹਦੇ ਨਾਲ ਬਹਿ ਕੇ ਉਹਨੂੰ ਸਮਝਾ ਲੈਂਦਾ ਵਾ ਕਿ ਭਾਜੀ ਇੱਦਾਂ ਨਹੀਂ।
ਹੂੰ। ਨਹੀਂ, ਤੁਸੀਂ ਉੱਦਣ ਤਾਂ ਲਵਲੀ ਨਾਲ ਵੀ ਗੱਲ ਕੀਤੀ ਸੀ ਤੇ ਲਵਲੀ ਕੀ ਕਹਿੰਦਾ ਸੀ?
ਲਵਲੀ ਨਾਲ ਪਰਮੀਤ ਮੈਂ ਗੱਲ ਕੀਤੀ ਸੀ, ਲਵਲੀ ਕਹਿੰਦਾ ਸੀ ਭਾਜੀ ਕੋਈ ਗੱਲ ਹੀ ਨਹੀਂ, ਗੱਡੀ ਦੀ ਕੋਈ ਲੋੜ ਨਹੀਂ, ਮੈਂ ਮੰਮੀ ਨੂੰ ਸਮਝਾ ਲਾਂਗਾ।
ਤੇ ਹੁਣ ਰੁਪਿੰਦਰ ਕੀ ਕਹਿਣ ਡਈ? ਰੁਪਿੰਦਰ ਕਹਿਣ ਡਈ ਲਵਲੀ ਵੀ ਵਿੱਚੇ ਕਹਿੰਦਾ ਵੀ ਗੱਡੀ ਵੱਲੋਂ।
ਲਵਲੀ ਵੀ ਕਹਿਣ ਡਿਆ ਆ।
ਆਹੋ।
ਚੱਲ ਕੋਈ ਗੱਲ ਨਹੀਂ, ਮੈਂ ਕੱਢਣਾ ਟਾਈਮ ਤੇ ਜਾਣਾ, ਮੈਂ ਉਹਦੇ ਡੈਡੀ ਨਾਲ ਗੱਲ ਕਰਨਾ।
ਵਾਕਿਆ ਤੁਹਾਡੀ ਆਹ ਗੱਲ ਸਹੀ ਹੈ। ਤੁਸੀਂ ਨਾ ਲਵਲੀ ਦੇ ਡੈਡੀ ਨਾਲ ਗੱਲ ਕਰੋ, ਸ਼ਾਇਦ ਉਹਦੇ ਤੱਕ ਗੱਲ ਪਹੁੰਚੀ ਨਹੀਂ ਹੈ ਗੱਡੀ ਵਾਲੀ। ਤੁਸੀਂ ਉਹਦੇ ਨਾਲ ਗੱਲ ਕਰਕੇ ਵੇਖੋ, ਸ਼ਾਇਦ ਉਹ ਮੰਨ ਹੀ ਜਾਣ। ਹੁਣ ਉਹ ਦੋਵੇਂ ਮਾਵਾਂ ਧੀਆਂ ਪ੍ਰਧਾਨ ਬਣੀਆਂ ਆ, ਉਹੀ ਜਦੋਂ ਜਾਈਏ ਉਹੀ ਗੱਡੀ ਦੀ ਗੱਲ ਕਰਦੀਆਂ, ਹੋਰ ਕੋਈ ਗੱਲ ਕਰਦੀਆਂ ਹੀ ਨਹੀਂ ਹੈ।
ਪਰਮੀਤ ਮੈਂ ਨਾ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ ਉੱਥੇ, ਜਦੋਂ ਜਾਈਏ ਉਹ ਇਹੋ ਹੀ ਗੱਲ ਕਰਦੀ ਆ। ਤੇ ਮੈਂ ਇੱਦਾਂ ਕਰਨਾ, ਮੈਂ ਫੋਨ ਕਰਕੇ ਨਾ ਉਹਨਾਂ ਨੂੰ ਕਿਤੇ ਬਾਹਰ ਬੰਬੀ ਬੁੰਬੀ 'ਤੇ ਸੱਦ ਕੇ ਉੱਥੇ ਗੱਲ ਕਰਨਾ।
ਜੇ ਤੁਸੀਂ ਘਰ ਗਏ ਨਾ ਤਾਂ ਉਹਨਾਂ ਨੇ ਤੁਹਾਨੂੰ ਗੱਲ ਕਰਨੀ ਨਹੀਂ ਦੇਣੀ, ਤੇ ਤੁਸੀਂ ਕੋਈ ਗੱਲ ਨਹੀਂ, ਉਹਨਾਂ ਨੂੰ ਬਾਹਰ ਸੱਦ ਲਓ ਤੇ ਉਹਨਾਂ ਨਾਲ ਗੱਲ ਕਰ ਲਓ। ਤੇ ਤੁਸੀਂ ਅੱਜ ਹੀ ਗੱਲ ਕਰਕੇ ਨਾ ਤੇ ਮੈਨੂੰ ਦੱਸੋ, ਮੈਂ ਰੁਪਿੰਦਰ ਨਾਲ ਗੱਲ ਕਰਾਂ।
ਕੋਈ ਗੱਲ ਨਹੀਂ, ਮੈਂ ਜਾਂਦਾ ਹੁਣੀ, ਮੈਂ ਜਾ ਕੇ ਨਾ ਤੇ ਉਹਨਾਂ ਨੂੰ ਬਾਹਰ ਸੱਦ ਲਾਂਗਾ ਕਿਤੇ, ਬਾਹਰ ਮੁਹੱਲੇ ਬਾਜ਼ਾਰ ਕਿਤੇ ਵੀ ਸੱਦ ਲਾਂਗਾ ਜਾਂ ਪੈਲੀ ਸੱਦ ਲਾਂਗਾ, ਤੇ ਮੈਂ ਉਹਨਾਂ ਨਾਲ ਬਾਹਰ ਬਾਹਰ ਹੀ ਗੱਲ ਕਰਨਾ।
ਹਾਂਜੀ। ਠੀਕ ਹੈ। ਹਾਂਜੀ।
ਘਰ ਜਾਣ ਨੂੰ ਤਾਂ ਮੇਰਾ ਦਿਲ ਨਹੀਂ ਕਰਦਾ।
ਹਾਂ ਹਾਂ ਬਖਤਿਆਰ, ਮੈਂ ਘਰੇ ਆ ਯਾਰ, ਇੱਥੇ ਘਰੇ ਆ ਜਾ, ਘਰ ਬਹਿ ਕੇ ਗੱਲ ਕਰ ਲੈਂਦੇ ਆ। ਕਿੱਥੇ ਬਾਹਰ? ਚਲੋ ਮੈਂ ਆ ਗਿਆ, ਆ ਗਿਆ, ਆ ਗਿਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮੁਖਤਾਰ, ਕੀ ਹਾਲ ਨੇ?
ਵਧੀਆ ਭਾਜੀ, ਠੀਕ ਠਾਕ।
ਮੇਰੀ ਗੱਲ ਸੁਣ ਯਾਰ, ਘਰੇ ਆ ਜਾਣਾ ਸੀ।
ਉਹ ਨਹੀਂ ਭਾਜੀ, ਕੰਮ ਹੀ ਕੋਈ ਇਦਾਂ ਦਾ ਸੀ, ਮੈਂ ਚੱਲ ਭਾਈ ਨੂੰ ਬਾਹਰ ਸੱਦ ਲੈਂਦੇ ਆ।
ਨਾਲੇ ਚਾਹ ਪਾਣੀ ਪੀ ਲੈਣੀ ਤੇ ਨਾਲੇ ਗੱਪਸ਼ਪ ਮਾਰ ਲੈਣੀ ਸੀ।
ਕੋਈ ਗੱਲ ਨਹੀਂ, ਚਾਹ ਚਾਹ ਫੇਰ ਕਿਸੇ ਨੂੰ ਪੀ ਲਾਂਗੇ।
ਹਾਂਜੀ ਦੱਸੋ।
ਹੋਰ ਘਰ ਠੀਕ ਠਾਕ ਸਭ?
ਹਾਂ ਵਧੀਆ ਵਧੀਆ।
ਗੱਲ ਕੀ ਕਰਨੀ ਸੀ ਭਾਜੀ, ਮੈਂ ਨਾ ਦੋ ਤਿੰਨ ਵਾਰੀ ਪਹਿਲੇ ਵੀ ਆਇਆ ਘਰ, ਤੇ ਜਿੰਨੀ ਵਾਰੀ ਆਇਆ ਤੇ ਭੈਣ ਜੀ ਹੋਣੀ ਨਾ ਗੱਡੀ ਬਾਰੇ ਗੱਲ ਕਰਨ ਦੇ ਸੀ ਕਿ ਮੁਖਤਿਆਰ ਗੱਡੀ ਨਹੀਂ ਦਿੱਤੀ ਉਹਨਾਂ ਨੇ ਤੇ ਗੱਡੀ ਦਵਾ।
ਹਾਂਜੀ। ਅੱਛਾ ਜੀ। ਠੀਕ ਆ। ਅੱਛਾ।
ਤੇ ਮੈਂ ਸੋਚਿਆ ਮੈਂ ਕਿ ਭਾਜੀ ਹੋਣਾ ਨੇ ਤੇ ਕਦੇ ਮੈਨੂੰ ਗੱਡੀ ਵੱਲੋਂ ਕਿਹਾ ਨਹੀਂ, ਤੇ ਚਲੋ ਮੈਂ ਭਾਜੀ ਨਾਲ ਗੱਲ ਕਰਕੇ ਵੇਖ ਲੈਣਾ, ਕੀ ਪਤਾ ਭਾਜੀ ਨੂੰ ਨਾ ਹੀ ਪਤਾ ਹੋਵੇ ਕਿਹੜੇ ਕੰਮ ਦਾ, ਕੀ ਪਤਾ ਭੈਣ ਜੀ ਹੋਣੀ ਆਪਣੇ ਮਨੋਂ ਹੀ ਕਹਿੰਦੇ ਹੋਣ।
ਠੀਕ ਆ।
ਤੇ ਨਾਲੇ ਤੁਹਾਨੂੰ ਕਿਹੜੀ ਗੱਡੀ ਦੀ ਕਮੀ ਆ, ਮਾਲਕ ਨੇ ਸਭ ਕੁਝ ਤੁਹਾਨੂੰ ਦਿੱਤਾ ਆ, ਗੱਡੀ ਦੀ ਕੋਈ ਤੁਹਾਨੂੰ ਭੁੱਖ ਤੇ ਹੈ ਨਹੀਂ। ਮੈਂ ਤਾਂ ਕਰਕੇ ਸੋਚਿਆ ਮੈਂ ਕੀ ਪਤਾ ਭਾਜੀ ਨੂੰ ਨਾ ਹੀ ਪਤਾ ਹੋਵੇ ਤੇ ਭਾਈ ਨਾਲ ਗੱਲ ਕਰ ਲਾਂ, ਕੀ ਪਤਾ ਮਸਲਾ ਹੱਲ ਹੋ ਹੀ ਜਾਵੇ।
ਵੇਖੋ ਮੁਖਤਾਰ ਸਿੰਘ ਜੀ, ਜਦੋਂ ਘਰ ਦੇ ਵਿੱਚ ਕੋਈ ਗੱਲ ਹੁੰਦੀ ਆ ਨਾ ਤੇ ਸਾਰੇ ਟੱਬਰ ਬਹਿ ਕੇ ਗੱਲ ਕਰੀਦੀ ਆ। ਜੇ ਮੈਂ ਨਹੀਂ ਗੱਡੀ ਵੱਲੋਂ ਕਹਿੰਦਾ, ਰਮਨ ਤੇ ਤੁਹਾਨੂੰ ਕਹਿੰਦੀ ਆ। ਸਾਰੇ ਜੀਆਂ ਵਾਰੋ ਵਾਰੀ ਥੋੜਾ ਕਹਿਣਾ ਹੁੰਦਾ ਵਾ। ਨਾਲੇ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵਾ, ਜਦੋਂ ਲਵਲੀ ਭਰਤੀ ਹੋਇਆ ਸੀ ਨਾ, ਮੈਂ ਨੌ ਲੱਖ ਰੁਪਈਆ ਲਾਇਆ ਸੀ। ਤੇ ਕੀ ਗੱਲ ਉਹ ਛੇ ਸੱਤ ਲੱਖ ਦੀ ਗੱਡੀ ਨਹੀਂ ਦੇ ਸਕਦੇ?
ਉਹ ਮੈਂ ਤੇ ਭਾਜੀ ਤੁਹਾਡੇ ਨਾਲ ਤਾਂ ਕਹਿਣ ਡਿਆ ਸੀ ਕਿ ਤੁਹਾਨੂੰ ਪਤਾ ਹੀ ਆ ਪਿਓ ਤੇ ਅੱਗੇ ਸਿਰ ਤੇ ਨਹੀਂ ਹੈਗਾ ਉਹਦਾ, ਤੇ ਜੋਬਨ ਨੇ ਨਾ ਚੁੱਕ ਚੁਕਾ ਕਰਕੇ ਤੇ ਰੁਪਿੰਦਰ ਦਾ ਵਿਆਹ ਕੀਤਾ ਸੀ।
ਹਾਂਜੀ। ਠੀਕ ਆ।
ਉਧਰ ਮੈਂ ਤੇ ਜੋਬਨ ਗਏ ਨਾ ਆੜਤੀਏ ਕੋਲ, ਤੇ ਛੇ ਲੱਖ ਰੁਪਈਆ ਜੋਬਨ ਤੇ ਕਰਜ਼ਾ ਨਿਕਲਿਆ।
ਅੱਛਾ ਜੀ।
ਤੇ ਮੈਂ ਭਾਜੀ ਕਿਹੜੇ ਮੂੰਹ ਨਾਲ ਕਵਾਂ ਜੋਬਨ ਨੂੰ?
ਮੁਖਤਿਆਰ ਸਿੰਘ, ਜੇ ਇੰਨੇ ਜੋਗੇ ਨਹੀਂ ਤੇ ਕੋਈ ਵਾਹੀ ਵਾਲਾ ਮੁੰਡਾ ਲੱਭ ਲੈਂਦੇ, ਜ਼ਰੂਰ ਕੋਈ ਮੁਲਾਜ਼ਮ ਲੱਭਣਾ ਸੀ। ਵਾਹੀ ਵਾਲਾ ਲੱਭ ਲੈਂਦੇ, ਇੱਦਾਂ ਚੁੰਨੀ ਚੜਾ ਕਰਕੇ ਤੇ ਕੰਮ ਮੁੱਕ ਜਾਣਾ ਸੀ। ਹੁਣ ਤੁਸੀਂ ਆਪ ਸਿਆਣੇ ਜੇ, ਮੈਂ ਸ਼ਰੀਕੇ ਦੇ ਬਾਹਰ ਨਿਕਲ ਡਿਆ, ਲੋਕੀ ਮੈਨੂੰ ਪੁੱਛਦੇ ਵੀ ਕੀਤਾ ਕੀ ਆ, ਜਦੋਂ ਆਇਆ ਹੀ ਕੱਖ ਨਹੀਂ ਤੇ ਮੈਂ ਕੀ ਦੱਸਾਂ। ਅਸੀਂ ਵੀ ਕਿਤੇ ਸ਼ਰੀਕੇ 'ਚ ਨੱਕ ਦੇਣਾ ਕਿ ਨਹੀਂ। ਨਾਲੇ ਉਹਨਾਂ ਨੂੰ ਸਾਡਾ ਸੁਨਾਹ ਦੇ ਦਿਓ, ਮਹੀਨੇ ਦੇ ਵਿੱਚ ਵਿੱਚ ਗੱਡੀ ਦੇਤੀ ਤੇ ਠੀਕ ਆ, ਨਹੀਂ ਤੇ ਕੁੜੀ ਵਾਪਸ ਆ ਜਾਊਗੀ।
ਲੈ ਦੱਸ, ਮੈਂ ਸੋਚਿਆ ਸੀ ਕਿ ਭਾਜੀ ਨਾਲ ਗੱਲ ਕਰਨਾ ਜਾ ਕੇ ਤੇ ਸ਼ਾਇਦ ਉਹ ਮੰਨ ਹੀ ਜਾਣ, ਤੇ ਕੀ ਪਤਾ ਉਹਨਾਂ ਨੂੰ ਨਾ ਹੀ ਪਤਾ ਹੋਵੇ ਇਹ ਕੰਮ ਦਾ। ਤੇ ਇਹ ਤੇ ਸਾਰਾ ਟੱਬਰ ਹੀ ਇਸੇ ਕੰਮ ਦੇ ਪਿੱਛੇ ਤੁਰਿਆ ਵੀ ਸਾਨੂੰ ਕਾਰ ਹੀ ਚਾਹੀਦੀ ਆ। ਜੇ ਉਦੋਂ ਲਵਲੀ ਨਾਲ ਗੱਲ ਕੀਤੀ ਸੀ, ਉਹਨੇ ਵੀ ਨਹੀਂ ਪੈਰ ਧਰੇ, ਤੇ ਇਹਨਾਂ ਨੇ ਤੇ ਗੱਲ ਹੀ ਨਹੀਂ ਕੀਤੀ ਕੋਈ ਚੱਜ ਦੀ ਮੇਰੇ ਨਾਲ। ਇਹ ਵੀ ਉਹ ਗੱਲ ਕਰ ਗਏ ਆ ਕਿ ਮਹੀਨੇ 'ਚ ਗੱਡੀ ਚਾਹੀਦੀ ਆ, ਨਹੀਂ ਤੇ ਕੁੜੀ ਵਾਪਸ ਭੇਜ ਦਾਂਗੇ। ਦੱਸ ਖੇਡ ਆ ਕੋਈ ਕਿ ਮਹੀਨੇ 'ਚ ਹੀ ਗੱਡੀ ਆ ਜਾਏਗੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਮੇਰੀ ਗੱਲ ਸੁਣੋ, ਤੁਸੀਂ ਕਿੱਥੋਂ ਆਏ ਜੇ?
ਓਏ ਆਉਣਾ ਕਿੱਥੋਂ ਆ? ਤੈਨੂੰ ਇੱਕ ਕੰਮ ਕਿਹਾ ਸੀ, ਤੇਰੇ ਕੋਲ ਉਹ ਨਹੀਂ ਹੋਇਆ ਅਜੇ ਤੱਕ।
ਕਿਹੜਾ ਕੰਮ ਨਹੀਂ ਹੋਇਆ ਮੇਰੇ ਕੋਲ? ਮੈਂ ਤਾਂ ਸਾਰੇ ਕੰਮ ਕਰਨ ਡਈ ਆ।
ਤੇਰੇ ਤੇਰੇ ਕੋਲ ਆਪਣੀ ਨਹੁੰ ਨਹੀਂ ਕਾਬੂ ਆਈ ਅਜੇ ਤੱਕ।
ਗੱਲ ਕੀ ਹੋਈ ਆ? ਗੱਲ ਤਾਂ ਦੱਸੋ ਮੈਨੂੰ।
ਆ ਜਾ ਅੰਦਰ ਬਹਿ ਕੇ ਦੱਸਣਾ।